ਮੇਰਾ ਕੰਮ ਕਰਨੇ ਦਾ ਜਿਹੜਾ ਤਰੀਕਾ ਆ, ਉਹ ਇਹੀ ਆ ਕਿ ਜਿਸ ਚੀਜ਼ ਤੋਂ ਪੈਸੇ ਤੁਸੀਂ ਕਮਾ ਰਹੇ ਆ, ਉਸੇ ਚੀਜ਼ 'ਤੇ ਇਨਵੈਸਟ ਕਰਕੇ ਤੁਸੀਂ ਕੰਮ ਨੂੰ ਅੱਗੇ ਵਧਾ ਸਕਦੇ ਆ। ਕਿਵੇਂ? ਮੈਂ ਪਿਛਲੇ ਮਹੀਨੇ ਜਿੰਨੀ ਵੀ ਕਮਾਈ ਕੀਤੀ ਮੁਰਗੀਆਂ ਤੋਂ, ਉਹਦੇ ਵਿੱਚੋਂ ਆਪਣਾ ਖਰਚਾ ਕੱਢ ਕੇ ਅਤੇ 1300 ਰੁਪਏ ਦੇ ਵਿੱਚ ਮੈਂ ਚਾਰ ਮੁਰਗੀਆਂ ਆ ਜਿਹੜੀਆਂ ਉਹ ਨਵੀਆਂ ਲਈਆਂ। 1200 ਦੀਆਂ ਚਾਰ ਮੁਰਗੀਆਂ ਆਈਆਂ ਅਤੇ 100 ਰੁਪਇਆ ਉਹਨਾਂ ਨੇ ਘਰੇ ਛੱਡਣ ਆਉਣ ਦਾ ਲਿਆ ਅਤੇ ਮੈਨੂੰ ਇਹ ਫਾਇਦੇ ਦਾ ਸੌਦਾ ਲੱਗਿਆ, ਠੀਕ ਆ, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜਾ ਮੁਰਗੀਆਂ, ਨਵੀਆਂ ਮੁਰਗੀਆਂ ਨੇ, ਉਹਨਾਂ ਦੇ ਰੇਟ ਬਹੁਤ ਜ਼ਿਆਦਾ ਨੇ। 500, 550 ਤੋਂ ਘੱਟ ਕੋਈ ਵੀ ਮੁਰਗੀ ਆ ਉਹ ਜਿਹੜੀ ਨਹੀਂ ਮਿਲਦੀ। ਇਹ ਜਿਹੜੀਆਂ ਮੁਰਗੀਆਂ ਨੇ ਇਹ ਵਾਲੀਆਂ, ਇੱਕ ਮਹੀਨਾ ਹੋ ਗਿਆ ਇਹਨਾਂ ਨੂੰ, ਇਹ ਆਂਡੇ ਦਿੰਦੀਆਂ ਨੇ। ਅਤੇ ਹੁਣ ਜੇ ਮੈਂ ਗੱਲ ਕਰਾਂ ਕਿ ਮੈਂ 1300 ਰੁਪਈਆ ਇਹਨਾਂ 'ਤੇ ਲਾ ਦਿੱਤਾ, ਅਤੇ ਜੇ 1300 ਰੁਪਏ ਦੀ ਮੈਂ ਗੱਲ ਕਰਾਂ ਤਾਂ 1300 ਰੁਪਈਆ ਮੈਂ ਇਹਨਾਂ ਤੋਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਕਮਾ ਲੈਣਾ ਆ, ਕਿਉਂਕਿ ਮੇਰੇ ਜਿਹੜੇ ਗਾਹਕ ਆ ਉਹ ਖਾਲੀ ਹੱਥ ਜਾਂਦੇ ਸੀ ਅਤੇ ਮੈਂ ਨਹੀਂ ਚਾਹੁੰਦੀ ਹੈਗੀ ਕਿ ਮੈਂ ਅੱਗੇ ਜਾ ਕੇ ਕੰਮ ਆ ਜਿਹੜਾ ਬੜਾ ਵੱਡੇ ਪੱਧਰ 'ਤੇ ਇਹਨੂੰ ਵਧਾਉਣਾ ਆ ਅਤੇ ਅੱਜ ਹੁਣ ਜਿਹੜੇ ਗਾਹਕ ਆ ਉਹ ਖਾਲੀ ਹੱਥ ਮੁੜਨ, ਕਿਉਂਕਿ 2 ਸਾਲਾਂ ਦਾ ਕੰਮ ਆ, 2 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਗਾਹਕ ਆ ਉਹ ਵੱਧ ਗਏ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਪੱਲਿਓਂ ਪੈਸੇ ਨਾ ਲਾਓ। ਮੈਂ ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਮੈਂ YouTube 'ਤੇ ਵੀਡੀਓ ਪਾਉਣੀ ਸ਼ੁਰੂ ਕੀਤੀ ਆ, ਮੈਂ ਹਰੇਕ ਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਪਹਿਲਾਂ ਥੋੜ੍ਹੇ ਤੋਂ ਕੰਮ ਸਟਾਰਟ ਕਰੋ ਅਤੇ ਜਿੱਥੋਂ ਤੁਸੀਂ ਪੈਸੇ ਕਮਾ ਰਹੇ ਆ ਉੱਥੇ ਹੀ ਇਨਵੈਸਟ ਕਰੋ। ਨਹੀਂ, ਸਾਰੇ ਨਹੀਂ ਕਰੋ, ਆਪਣਾ ਖਰਚ ਕੱਢੋ, ਠੀਕ ਆ। ਮੈਂ ਵੀ ਆਪਣਾ ਪਹਿਲਾਂ ਖਰਚ ਕੱਢਿਆ, ਖਰਚ ਕੱਢ ਕੇ ਜਿਹੜੇ ਮੇਰੇ ਕੋਲ ਪੈਸੇ ਬਚੇ ਸੀ ਉਹਨਾਂ ਦੀਆਂ ਮੈਂ ਹੋਰ ਮੁਰਗੀਆਂ ਲੈ ਲਈਆਂ ਅਤੇ ਸ਼ਾਇਦ ਮੈਂ ਇਸ ਮਹੀਨੇ ਵੀ ਇੱਦਾਂ ਹੀ ਕੁਛ ਕਰਾਂ, ਠੀਕ ਆ, ਕਿਉਂਕਿ ਹੁਣ ਮੈਨੂੰ ਪਤਾ ਆ ਕਿ ਹਾਂ ਬਈ ਮੈਂ ਇਸ ਕੰਮ ਨੂੰ ਜਿਹੜਾ ਅੱਗੇ ਲੈ ਕੇ ਜਾਣਾ ਆ, ਮੈਂ ਇਹਨੂੰ ਹੋਰ ਜ਼ਿਆਦਾ ਕੰਮ ਨੂੰ ਵਧਾਉਣਾ ਆ, ਕਿਉਂਕਿ ਮੈਨੂੰ ਜਿਹੜਾ ਆ ਫਾਇਦਾ ਬਹੁਤ ਜ਼ਿਆਦਾ ਹੋ ਰਿਹਾ ਆ, ਕਿਉਂਕਿ ਸਾਡੇ ਏਰੀਏ ਦੇ ਵਿੱਚ ਬਹੁਤ ਘੱਟ ਮੁਰਗੀਆਂ ਆ ਰੱਖੀਆਂ ਹੋਈਆਂ ਨੇ ਕਿਸੇ ਨੇ, ਅਤੇ ਜਿਹੜੀ ਦੇਸੀ ਆਂਡੇ ਦੀ ਡਿਮਾਂਡ ਆ ਉਹ ਬਹੁਤ ਜ਼ਿਆਦਾ ਆ। ਤੁਸੀਂ ਵੀ ਆਪਣੇ ਆਲੇ ਦੁਆਲੇ ਨਿਗਾਹ ਮਾਰੋ ਕਿ ਹਾਂ ਬਈ ਇਹ ਜਿਹੜਾ ਕੰਮ ਆ ਇਹ ਚੱਲ ਸਕਦਾ ਹੈ ਜਾਂ ਨਹੀਂ ਚੱਲ ਸਕਦਾ, ਤੁਹਾਡੇ ਲਾਗੇ ਛਾਗੇ ਕਿਸੇ ਨੇ ਰੱਖੀਆਂ ਹੋਈਆਂ ਜਾਂ ਨਹੀਂ ਰੱਖੀਆਂ ਹੋਈਆਂ, ਤਾਂ ਤੁਸੀਂ ਇਹ ਕੰਮ ਆਰਾਮ ਨਾਲ ਸ਼ੁਰੂ ਕਰ ਦਿਓ। ਹੁਣ ਦੂਸਰੀ ਗੱਲ ਜੇ ਮੈਂ ਕਰਾਂ, ਮੈਂ ਵਲੋਗ ਤਿਆਰ ਕਰਦੀ ਹਾਂ ਤਾਂ ਮੇਰੇ ਕੋਲ ਕੋਈ ਵੀ ਸਟਿੱਕ ਨਹੀਂ ਆ, ਮੇਰੇ ਕੋਲ ਕੋਈ ਵੀ ਜਿਹੜਾ ਆਪਣੇ ਮੈਕ ਕਹਿ ਦਿੰਦੇ ਆ ਉਹ ਵੀ ਨਹੀਂ ਆ। ਆਪਣੇ ਕੋਲ ਸਿਰਫ ਸਿੰਪਲ ਫੋਨ ਆ, ਆਪਾਂ ਉਹਦੇ ਤੋਂ ਹੀ ਵਲੋਗ ਤਿਆਰ ਕਰਦੇ ਹਾਂ, ਕਿਉਂਕਿ ਮੇਰਾ ਉਹੀ ਹਿਸਾਬ ਕਿਤਾਬ ਆ ਕਿ ਫਜ਼ੂਲ ਖਰਚੀ ਆ ਜਿਹੜੀ ਉਹ ਨਹੀਂ ਕਰਨੀ। ਫਿਰ ਕਿਸੇ ਪਾਸਿਓਂ ਫੜ ਕੇ ਪੈਸੇ ਲਾਉਣੇ ਜਾਂ ਪੱਲਿਓਂ ਪੈਸੇ ਲਾਉਣੇ ਕਿਸੇ ਕੰਮ 'ਤੇ, ਜਿਸ ਚੀਜ਼ ਦਾ ਹਜੇ ਪਤਾ ਨਹੀਂ ਕਿ ਇਸ ਤੋਂ ਪੈਸੇ ਬਣਨੇ ਆ ਜਾਂ ਨਹੀਂ ਬਣਨੇ, ਉਸ 'ਤੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਆ। ਸੋ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ, ਉਹੀ ਯੂਜ਼ ਕਰਕੇ ਪਹਿਲਾਂ ਤੁਸੀਂ ਆਪਣੇ ਕੰਮ ਨੂੰ ਚਲਾਓ। ਅਤੇ ਬਾਕੀ ਤੁਸੀਂ ਦੇਖ ਸਕਦੇ ਆ ਕਿ ਮੇਰੇ ਕੋਲ ਲਗਭਗ 50 ਮੁਰਗੀਆਂ ਹੈਗੀਆਂ ਨੇ ਅਤੇ ਬਾਕੀ 4 ਆਪਾਂ ਨਵੀਆਂ ਮੰਗਾਈਆਂ ਨੇ। ਸੋ ਮੇਰਾ ਇਹ ਸਾਰਾ ਕੁਝ ਦੱਸਣ ਦਾ ਮਤਲਬ ਇਹੀ ਆ ਕਿ ਪੱਲਿਓਂ ਪੈਸੇ ਲਾ ਕੇ ਕੋਈ ਵੀ ਕੰਮ ਸ਼ੁਰੂ ਨਾ ਕਰੋ, ਠੀਕ ਆ। ਜਿਹੜਾ ਕੰਮ ਸ਼ੁਰੂ ਕੀਤਾ ਥੋੜ੍ਹੇ ਪੈਸਿਆਂ ਤੋਂ, ਉਹੀ ਉਹਦੇ 'ਤੇ ਹੀ ਇਨਵੈਸਟ ਕਰੋ। ਬਾਕੀ ਜਾਣਕਾਰੀ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।